ਜ਼ਿਲ੍ਹਾ ਲੁਧਿਆਣਾ ਦੇ ਬਲਾਕ ਸਮਰਾਲਾ ਦੇ ਪਿੰਡ ਮਾਨੂੰਪੁਰ ਪਿਛਲੇ ਦਿਨੀ ਬਾਰਿਸ਼ ਹੋਣ ਕਾਰਨ ਲਖਵੀਰ ਸਿੰਘ ਦੇ ਘਰ ਦੀ ਛੱਤ ਰਾਤ ਨੂੰ ਤਕਰੀਬਨ ਦਸ ਵਜੇ ਡਿੱਗੀ, ਪਰ ਜਦ ਕਿ ਘਰ ਅੰਦਰ ਬੱਚੇ ਅਤੇ ਲਖਵੀਰ ਸਿੰਘ ਦੀ ਪਤਨੀ ਚਰਨਜੀਤ ਕੌਰ, ਜਿਸ ਦੀ ਉਮਰ ਤਕਰੀਬਨ ਪੈਂਤੀ ਚਾਲੀ ਸਾਲ ਦੀ ਸੀ, ਜਿਸ ਦੀ ਮੌਤ ਹੋ ਗਈ। ਬੱਚੇ ਸਹੀ ਸਲਾਮਤ ਸਨ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਲਖਵੀਰ ਸਿੰਘ ਅਤੇ ਨਗਰ ਨਿਵਾਸੀਆਂ ਨੇ ਆਖਿਆ ਕਿ ਮ੍ਰਿਤਕਾ ਚਰਨਜੀਤ ਕੌਰ ਪਾਣੀ ਪੀਣ ਲੱਗੀ ਸੀ, ਜਿਵੇਂ ਹੀ ਉਸ ਨੇ ਫਰਿੱਜ ਖੋਲ੍ਹੀ ਉੱਪਰੋਂ ਡਾਟ ਡਿੱਗ ਗਈ। ਹੁਣ ਇਸ ਗਰੀਬ ਦੇ ਸਿਰ ਤੇ ਰਹਿਣ ਲਈ ਛੱਤ ਨਹੀਂ, ਇਸ ਦੀਆਂ ਧੀਆਂ ਜਵਾਨ ਵਿਆਹੁਣ ਵਾਲੀਆਂ ਹਨ। ਰੱਬ ਦਾ ਭਾਣਾ ਜਿਨ੍ਹਾਂ ਦੇ ਸਿਰ ਤੋਂ ਮਾਂ ਦਾ ਛਾਇਆ ਵੀ ਉੱਠ ਗਿਆ। ਲਖਵੀਰ ਸਿੰਘ ਦਿਹਾੜੀ ਜੋਤਾ ਕਰਕੇ ਆਪਣਾ ਪਰਿਵਾਰ ਪਾਲਦਾ ਹੈ।
ਕੀ ਨਾਂ ਤੁਹਾਡਾ?
ਨਾਮ ਲਖਵੀਰ ਸਿੰਘ ਆ। ਹਾਂ, ਇੱਥੇ ਹੀ ਪਏ ਸੀ ਅੰਦਰ ਹੀ।
ਅੱਛਾ, ਕਿੰਨੇ ਮੈਂਬਰ ਸੀਗੇ ਇੱਥੇ?
ਅਸੀਂ ਪੰਜ ਮੈਂਬਰ ਹਾਂ, ਤਿੰਨ ਬੱਚੇ ਆ, ਦੋ ਹੀ ਆ।
ਪੰਜ ਮੈਂਬਰ ਸੀਗੇ। ਅੱਛਾ, ਕੀ- ਇਹ ਬੱਚੇ?
ਬੱਚੇ ਠੀਕ ਆ ਜੀ, ਇੱਥੇ ਪਏ ਸੀ ਇੱਥੇ।
ਕਿ ਰਾਤ ਦੀ ਘਟਨਾ ਹੈ?
ਹਾਂ, ਇਹ ਰਾਤ ਦਸ ਕੁ ਵਜੇ ਦੀ ਘਟਨਾ।
ਰਾਤ ਦਸ ਵਜੇ ਦੀ ਘਟਨਾ, ਤੇ ਬੱਚੇ ਵੀ ਇੱਥੇ ਹੀ ਪਏ ਸੀ?
ਸਾਰੇ ਅੰਦਰ ਹੀ ਪਏ ਸੀ, ਅਸੀਂ ਰੋਟੀ ਰੋਟੀ ਖਾ ਕੇ ਪਏ ਸੀ ਬਸ।
ਅਹ,
ਅਸੀਂ ਸੌਂ ਗਏ, ਕਿਤੇ ਅੱਖ ਲੱਗ ਗਈ ਸਾਡੀ, ਉਹ ਉੱਠ ਕੇ ਫਰਿੱਜ ਚੋਂ ਪਾਣੀ ਪੂਣੀ ਪੀਣ ਲੱਗੇ।
ਅੱਛਾ, ਕਿੱਧਰ ਪਈ ਸੀ ਫਰਿੱਜ?
ਉਹ ਸਾਹਮਣੇ ਖੂੰਜੇ 'ਚ ਪਈ ਸੀ।
ਅੱਛਾ, ਪਹਿਲਾਂ ਇਹ ਆਹ ਸਾਈਡ ਡਿੱਗ ਗਈ।
ਹਾਂ, ਇਹੀ ਡਿੱਗੀ ਹੈ ਬਸ ਕੱਲੀ।
ਬੱਚੇ ਕਿਹੜੀ ਸਾਈਡ ਪਏ ਸੀ?
ਇੱਧਰ ਸੀ ਉਰੇ।
ਅ, ਉਹ ਉਹ ਸਾਈਡ ਠੀਕ ਰਹਿ ਗਈ।
ਹਾਂ ਜੀ, ਮੈਂ ਨਾ ਇੱਥੋਂ ਕੱਢਿਆ ਜਦ ਖੰਨੇ ਹਸਪੀਟਲ ਲੈ ਗਏ ਸਰਕਾਰੀ।
ਅ, ਬੋਲਦੇ ਚੱਲਦੇ ਸੀ?
ਉੱਥੇ ਜਾ ਕੇ ਨਾ ਬੋਲੇ ਨਹੀਂ ਹੈਗੇ, ਕੋਈ ਮਾੜਾ ਮੋਟਾ ਸਾਹ ਰੁਕਿਆ ਹੋਇਆ ਚੱਲ ਹੈਗਾ।
ਕਾਰਨ ਕੀ ਡਿੱਗਣ ਦਾ?
ਆਹ ਤਾਂ ਮੀਂਹ ਕਰਕੇ ਹੋ ਗਿਆ। ਹੋਰ ਤਾਂ ਇਹ ਤਾਂ ਅਠਾਰਾਂ ਸਾਲ ਹੋ ਗਏ ਪਾਇਆ ਨੂੰ, ਰਹਿਣੀ ਹੈ।
ਕਿ ਕਿੰਨੇ ਦਿਨ ਹੋ ਗਏ ਅੱਜ ਡਿੱਗਿਆਂ ਨੂੰ?
ਅੱਜ ਲਾ ਲਓ ਤੁਸੀਂ ਚਾਰ ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ ਹੈ।
ਹਾਂ ਜੀ, ਸ਼ਨੀਵਾਰ ਨੂੰ ਰਾਤ ਨੂੰ ਡਿੱਗੇ।
ਕੀ ਹਾਲਤ ਖਸਤਾ ਸੀਗੀ ਇਹਦੀ?
ਹਾਂ ਜੀ, ਖਸਤਾ ਹੀ ਆ ਲਾ ਲਓ, ਉਹਨੂੰ ਤਾਂ ਅਠਾਰਾਂ ਸਾਲ ਹੋ ਗਏ ਪਾਇਆ ਨੂੰ ਡਾਟਾ ਨੂੰ।
ਅ, ਕੀ ਮੰਗ ਕਰਦੇ ਹੋ ਹੁਣ ਤੁਸੀਂ?
ਵੀਰ ਜੀ, ਅਸੀਂ ਮੰਗ ਕਰਦੇ ਹਾਂ, ਗਰੀਬ ਬੱਚਾ, ਗਰੀਬ ਪਰਿਵਾਰ ਆ ਜੀ, ਇਹਦੇ ਦੋ ਲੜਕੀਆਂ ਨੇ ਵਿਆਹੁਣ ਜਾਂ ਇੱਕ ਬੱਚਾ ਜੀ, ਉਹਨਾਂ ਦਾ ਸਾਰਾ ਖਰਚਾ ਕਿਸੇ ਵੱਲੋਂ ਦਵਾਇਆ ਜਾਵੇ, ਬੱਚੇ ਦਾ ਕਿਵੇਂ ਨਾ ਕਿਵੇਂ ਪਾਲ ਪੋਸ਼ਣ ਹੋ ਸਕੇ। ਗਰੀਬ ਬੰਦਾ ਜੀ, ਇਮਾਨਦਾਰ ਬੰਦਾ, ਮਿਹਨਤੀ ਬੰਦਾ, ਇਹ ਮਜ਼੍ਹਬੀ ਕੌਮ ਨਾਲ ਸੰਬੰਧ ਦਾ ਜੀ ਇਹਦਾ। ਬਹੁਤ ਜ਼ਿਆਦਾ ਬੀਬਾ ਬੰਦਾ, ਨਾਲੇ ਇਹਦਾ ਬਹੁਤ ਜ਼ਿਆਦਾ ਬੋਲ ਬਾਲ ਨਹੀਂ, ਬਹੁਤ ਫਰਕ ਆ। ਇਹਨੂੰ ਵੀਰ ਜੀ ਇਨਸਾਫ ਦਵਾ ਕੇ ਨਾ ਇਹਦਾ ਵਿਚਾਰੇ ਦਾ ਇਹਦੇ ਸਿਰ ਦੇ ਉੱਪਰ ਛੱਤ ਪੈਂਦੀ ਕਰ ਦਿੱਤੀ ਜਾਵੇ।
ਕੋਈ ਪਿੰਡ ਦੇ ਵਿੱਚੋਂ ਮਦਦ ਲਈ ਮੂਹਰੇ ਆਇਆ ਕੋਈ ਦਾਨੀ ਸੱਜਣ?
ਆਏ ਨੇ ਜੀ, ਸਾਰੇ ਆਏ ਨੇ, ਜਿਹਦੀ ਜਿਹਦੀ ਹੋਈ ਆ ਮਦਦ ਕਰਦਾ।
ਆਏ ਆ ਪੰਚਾਇਤ ਆਈ ਹੈ।
ਕੀ ਕਿਸੇ ਨੇ ਜ਼ਿੰਮੇਵਾਰੀ ਲੈਤੀ, ਭਰੋਸਾ ਦਿੱਤਾ ਵੀ ਅਸੀਂ ਛੱਤ ਪਾ ਦੇਵਾਂਗੇ ਜਾਂ
ਆ ਲੱਤੀ ਆ ਬਾਬਾ ਮਾਣਾ ਸਿੰਘ,
ਹਾਂਜੀ, ਦਿੱਤੀ ਪੰਚਾਇਤ ਮੈਂਬਰਾਂ ਨੇ
ਕਿਹਨਾਂ ਨੇ ਦਿੱਤੀ ਤੁਹਾਨੂੰ?
ਪੰਚਾਇਤ ਮੈਂਬਰ ਬਾਬਾ ਮਾਣਾ ਸਿੰਘ ਦਾ ਜੀ ਸਾਡੇ ਪਿੰਡ, ਜਰਨੈਲ ਸਿੰਘ ਨਾਲ ਗੁਆਂਢੀ ਨੇ ਸਾਡੇ,
ਅਤੇ ਮੇਰਾ ਭਰਾ ਜਰਨੈਲ ਸਿੰਘ।
ਜੀ।
ਨਾਲ ਨੂੰ।
ਨਾਲ
ਤੇ ਇਹ ਦੁਕਾਨਦਾਰ ਨੇ।
ਅੱਛਾ ਜੀ।
ਮਾਸਟਰ ਜਗਜੀਤ ਸਿੰਘ ਜੀ ਸੇਖੋਂ ਸਾਡੇ ਉੱਧਰ ਜ਼ਿਮੀਂਦਾਰਾਂ ਦੇ, ਉਹ ਵੀ ਨੇ। ਪੰਚਾਇਤ ਮੈਂਬਰ ਵੀ ਸਾਥ ਦੇ ਰਹੇ ਨੇ ਪੂਰਾ ਆਪਣਾ।
ਹਾਂਜੀ।
ਜੀ ਜੀ ਕੀ ਨਾਂ ਤੁਹਾਡਾ ਕੀ ਜੀ?
ਹਾਂ।
ਮੇਰਾ ਨਾਮ ਹੈ ਜੀ ਸਤਪਾਲ ਸਿੰਘ।
ਤੇ ਸਤਪਾਲ ਜੀ, ਕੀ ਇਹਨਾਂ ਦੇ ਮਕਾਨ ਦੀ ਹਾਲਤ ਪਹਿਲਾਂ ਅ, ਖਾਸਤਾ ਸੀਗੀ?
ਬਿਲਕੁਲ ਖਸਤਾ ਜੀ, ਗਰੀਬ ਪਰਿਵਾਰ ਹੈ ਜੀ ਬਿਲਕੁਲ। ਇਹ ਤਾਂ ਵਿਚਾਰੇ ਰੋਟੀ ਜੋਗਾ ਕਰਦੇ ਸੀ, ਜਿੰਨਾ ਖਾ ਲਿਆ, ਜਿੰਨਾ ਕਮਾ ਲਿਆ, ਉਹਨਾਂ ਖਾਣ ਯੋਗ ਦੀ ਇਹ ਤਾਂ ਬੰਦੇ।
ਕੋਈ ਨਹੀਂ ਕੀਤਾ।
ਨਾ ਨਾ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ, ਚਲੋ ਜੀ ਜਿੰਨਾ ਕੁ ਹੋ ਸਕੇ ਬੰਦਾ ਪੈ ਜਾਵੇ। ਪੰਜਾਬ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ, ਚਲੋ ਹੋ ਸਕੇ।
ਇਹੀ ਹੈ ਜੀ, ਗਰੀਬ ਬੰਦਾ, ਇਹਦੇ ਵਿਚਾਰੇ ਦੀ ਬਾਂਹ ਫੜੀ ਜਾਵੇ।
ਗਰੀਬ ਬੰਦਾ ਮੈਂ ਦਿਹਾੜੀਦਾਰ।
ਕੁਛ ਨਹੀਂ ਹੁੰਦਾ ਵੀਰ ਜੀ, ਕੁਛ ਦਾਨ
ਕਿੰਨੇ ਬੱਚੇ?
ਤਿੰਨ
ਕਿੰਨੇ ਬੱਚੇ?
ਦਾ।
ਬੱਚੇ ਆ ਜੀ।
ਤਿੰਨ ਬੱਚੇ।
ਦੋ ਲੜਕੀਆਂ, ਇੱਕ ਲੜਕਾ।
ਦੋ ਗੁੱਡੀਆਂ, ਇੱਕ ਲੜਕਾ।
ਵੱਡੀ ਲੜਕੀ ਵਿਆਹੁਣ
ਪੜ੍ਹਦੇ ਨੇ ਬੱਚੇ?
ਪ- ਪੜ੍ਹਦੇ ਆ ਜੀ, ਬੜੀ ਗੁੱਡੀ ਬਾਰ੍ਹਵੀਂ 'ਚ ਆ,
ਜੋਗਾ ਜੀ।
ਕੀ ਨਾਂ ਸੀਗਾ ਮਿਸਿਜ ਦਾ ਤੁਹਾਡੇ ਜੀ?
ਛੋਟੀ ਚਰਨਜੀਤ ਕੌਰ।
ਅ, ਚਰਨਜੀਤ ਕੌਰ।
ਵੀਰ ਜੀ, ਇਹਨਾਂ ਦੀ ਮਿਸਿਸ ਦਾ ਇੰਨਾ ਪਿਆਰਾ ਸੁਭਾਅ ਸੀ ਨਾ, ਹਰੇਕ ਬੰਦੇ ਨੂੰ ਕਹਿਣਾ ਵੀਰ ਜੀ ਚਾਹ ਪੀ ਲਓ, ਵੀਰ ਜੀ ਚਾਹ ਪੀ ਲਓ। ਇੰਨਾ ਮਿੱਠਾ ਸੁਭਾਅ ਕਿਸੇ ਤੀਵੀਂ ਦਾ ਨਹੀਂ ਦੇਖਿਆ ਜੀ ਵਿਹੜੇ ਦੇ ਵਿੱਚ, ਇੰਨਾ ਸੁਭਾਅ ਸੁਭਾਅ ਚੰਗਾ ਉਹਨੇ। ਇਹ ਚਾਹੇ ਬੁਲਾਉਣ ਨਾ ਬੁਲਾਉਣ, ਉਹਨੇ ਕਹਿਣਾ ਵੀਰ ਜੀ ਆਜੋ ਚਾਹ ਪੀ ਲਓ, ਵੀਰ ਜੀ ਆਜੋ ਚਾਹ ਪੀ ਲਓ, ਹੱਥ ਬੰਨ੍ਹ ਕੇ ਖੜੀ ਰਹਿਣਾ ਉਹਨੇ। ਇੰਨਾ ਬੀਬਾ ਸੁਭਾਅ ਸੀ ਉਹਦਾ ਜੀ।
ਤੇ ਇੱਥੇ ਹੀ ਪੂਰੇ ਹੋ ਗਏ ਹੈ?
ਹਾਂਜੀ।
ਹਾਂਜੀ।
ਨਾ, ਲੈ ਕੇ ਗਏ ਨੇ ਇੱਥੋਂ ਸਿਵਲ ਹਸਪਤਾਲ 'ਚ, ਪਿੰਡ ਲੈ ਗਏ, ਪਿੰਡ ਤੋਂ ਫਿਰ ਖੰਨੇ ਉਹਨਾਂ ਰੈਫਰ ਕਰਤਾ, ਉੱਥੇ ਜਾ ਕੇ ਕਹਿੰਦੇ ਡੈੱਡ ਨੇ।
ਖੰਨੇ।
ਬੱਚੇ ਬਿਲਕੁਲ ਸਹੀ ਸਲਾਮਤ ਨੇ?
ਬੱਚੇ ਠੀਕ ਹੈ ਜੀ।
ਠੀਕ।